ਅੱਜ ਤਾਂ ਮਤਲਬ ਅਸੀਂ ਕੁਝ ਵੀ ਨਹੀਂ ਕਰਿਆ, ਆਉਂਦੀ ਆਪ ਨੂੰ ਤਾਂ ਫਿਰ ਦੂਜੂ ਕਾਲੀ ਝੰਡੀਆਂ ਨਾਲ ਹੋਊਗਾ। ਅਸੀਂ ਤਾਂ ਮਤਲਬ ਆਹੀ ਪੁੱਛਿਆ ਸੀ ਵੀ ਜਦ ਸਾਡੇ ਧਰਨੇ 'ਚ ਗਵਾਏ ਉੱਥੇ ਜਿਹੜਾ ਨੁਕਸਾਨ ਹੋਇਆ ਉਹਦੀ ਮਤਲਬ ਕੋਈ ਭਰਪਾਈ ਕਰ ਲੂਗਾ ਕੋਈ? ਉਹ ਕਹਿੰਦੇ ਨੁਕਸਾਨ ਹੀ ਕੋਈ ਨਹੀਂ ਹੋਇਆ। ਮਰੇ ਮੁਕਰੇ ਦੀ ਹੁਣ ਕੋਈ ਦਾਰੂ ਥੋੜੋ, ਕੀ ਕਹੀਏ ਇਹਨਾਂ ਨੂੰ ਵੀ ਦੱਸ ਕਾਹਦਾ ਤੁਸੀਂ ਹੱਲ ਕਰਾਉਣ ਲੱਗੇ ਆ ਤੇ ਕੀ ਕਰਾਓਗੇ? ਅਸੀਂ ਬਣਾਏ, ਹਾਲਾਂਕਿ ਇਹ ਮਤਲਬ ਅਸੀਂ ਇੱਥੋਂ ਬਣਾ ਕੇ ਭੇਜੇ ਸੀ ਤਾਂ ਸਾਡੇ ਤੇ ਮਤਲਬ ਇਹਨਾਂ ਨੇ ਵਾਰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਮੱਲਕੇ ਦੇ ਵਿੱਚ ਖੜੇ ਹਾਂ। ਤੁਹਾਨੂੰ ਅਸੀਂ ਪਹਿਲਾਂ ਖਬਰ ਦੇ ਵਿੱਚ ਦਿਖਾਇਆ ਜਿੱਥੇ ਕਿ ਪਿੰਡ ਵਾਂਦਰ ਦੇ ਵਿੱਚ ਆਖਰੀ ਪਿੰਡ ਬਾਘਾ ਪੁਰਾਣਾ ਹਲਕੇ ਦੇ ਉੱਤੇ ਵਿਰੋਧ ਹੋਇਆ, ਪਰ ਇੱਥੇ ਦੂਸਰੇ ਥਾਂ ਦੇ ਉੱਤੇ ਵੀ ਕਿਸਾਨ ਯੂਨੀਅਨ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਜਿਹੜਾ ਵਿਰੋਧ ਆ ਹੋ ਸਕਦਾ। ਇੱਥੇ ਅਸੀਂ ਪਹਿਲਾਂ ਮੌਜੂਦ ਹਾਂ, ਤੁਹਾਨੂੰ ਦਿਖਾਵਾਂਗੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇੱਥੇ ਸਿੱਖਿਆ ਕ੍ਰਾਂਤੀ ਦਰ ਸਕੂਲ ਦੇ ਵਿੱਚ ਪ੍ਰੋਗਰਾਮ ਹੋਣ ਵਾਸਤੇ ਪਹੁੰਚੇ ਆ। ਉਸ ਤੋਂ ਪਹਿਲਾਂ ਤੁਹਾਨੂੰ ਅਮਲਾ ਫੈਲਾ ਦਿਖਾ ਦਈਏ ਜਿਹੜਾ ਵੱਡੀ ਗਿਣਤੀ ਵਿੱਚ ਸੁਰੱਖਿਆ ਦੀ ਜਿਹੜੀ ਤੈਨਾਤ ਕੀਤੀ ਗਈ ਹੈ। ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਦਲਵੀਰ ਸਿੰਘ ਸਿੱਧੂ ਇੱਥੇ ਮੌਕੇ ਤੇ ਹਾਜ਼ਰ ਨੇ, ਜਨਕਰਾਜ ਐਸਐਚਓ ਥਾਣਾ ਸਮਾਲਸਰ ਹਾਜ਼ਰ ਨੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਦੀਆਂ ਗੱਡੀਆਂ ਇੱਥੇ ਮੌਜੂਦ ਨੇ। ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਵੀ ਲਾਈ ਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ। ਥੋੜੇ ਟਾਈਮ ਤੱਕ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਪਿਛਲੇ ਪਾਸੇ ਆ ਚੁੱਕੇ ਨੇ, ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਤਸਵੀਰਾਂ ਤੁਸੀਂ ਵੇਖੋਗੇ ਤੇ ਜਿਹੜਾ ਇਹ ਗੱਲਬਾਤ ਆ ਜਿਹੜੀ ਉਹ ਕਿਸਾਨ ਆਗੂਆਂ ਦੇ ਨਾਲ ਵੀ ਉਹ ਕਰਨਗੇ। ਮੈਂ ਆਪਣੇ ਕੈਮਰਾ ਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਵਿਖਾਵੇ। ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਇੱਥੇ ਪਹੁੰਚੇ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਆ ਉਹ ਕਰਨਗੇ ਕਿਸਾਨ ਆਗੂਆਂ ਦੇ ਨਾਲ ਇੱਥੇ ਪਹੁੰਚੇ ਨੇ। ਇਹਨਾਂ ਦੇ ਨਾਲ ਜਿਹੜਾ ਰਤਨ ਆ, ਜਿਹੜਾ ਤੁਸੀਂ ਦੇਖਿਆ ਕਿ ਜਿਹੜੇ ਕਿ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਜਿਹੜੀ ਗੱਲਬਾਤ ਉਹਨਾਂ ਗੱਲਬਾਤ ਕਰਾਂਗੇ।
ਸ਼ਾਮ ਨੂੰ ਕਰਵਾ ਲਾਂਗੇ, ਇੱਕ ਵਾਰੀ ਫੇਰ ਕਰ ਲਾਂਗੇ। ਆ ਜਾਓ ਇੱਥੇ, ਅਸੀਂ ਬਹੁਤ ਟਾਈਮ ਦੇ ਖੜੇ ਹਾਂ, ਕੋਈ ਨਹੀਂ, ਖੜ ਕੇ ਕਰ ਲਓ, ਆ ਜਾਓ।
ਦੱਸੋ ਦੱਸੋ ਜੀ,
ਹੁਕਮ ਤਾਂ ਕਾਹਦਾ ਹੀ ਸਾਡਾ, ਅਸੀਂ ਕੌਣ ਆ ਤੁਹਾਨੂੰ ਹੁਕਮ ਕਰਨ ਵਾਲੇ? ਹੁਕਮ ਕਰਨ ਵਾਲੇ ਤਾਂ ਤੁਸੀਂ ਹੋ ਗਏ ਹੁਣ।
ਚਲੋ ਦੱਸੋ।
ਅਸੀਂ ਤਾਂ ਬਸ ਆਹੀ ਤੁਹਾਡੇ ਕੋਲੋਂ ਪੁੱਛਣਾ ਸੀ, ਮਤਲਬ ਜਿਹੜਾ ਸਾਡਾ ਸ਼ੰਭੂ ਤੋਂ ਖਨੌਰੀ ਤੋਂ ਮਤਲਬ ਮੋਰਚਾ ਚੁਕਵਾਇਆ ਗਿਆ, ਉਹਦੇ 'ਚ ਪੰਜਾਬ ਸਰਕਾਰ ਦਾ ਕੀ ਰੋਲ ਆ, ਮਤਲਬ ਕਿਉਂ ਚੁਕਾਇਆ?
ਉਹਦੇ 'ਚ ਤਾਂ ਅਸੀਂ ਤਾਂ ਤਿੰਨ ਸਾਲਾਂ ਤੋਂ ਇਹੀ ਗੱਲ ਕਰਦੇ ਆਉਂਦੇ ਸੀ ਯਾਰ ਵੀ ਉਹਦੇ ਨਾਲ ਨੁਕਸਾਨ ਹੁੰਦਾ ਸਾਰੇ ਲੋਕਾਂ ਨੂੰ, ਲੋਕਲ। ਜਦੋਂ ਜੇ ਲੜਾਈ ਸੈਂਟਰ ਨਾਲ ਆ, ਜੇ ਕਿਸੇ ਪੰਜਾਬ ਦੇ ਵਿੱਚ ਐਕਸ਼ਨ ਦੇ ਨਾਲ ਸੈਂਟਰ ਨੂੰ ਫਾਇਦਾ ਹੁੰਦਾ ਤੇ ਪੰਜਾਬ 'ਚ ਨੁਕਸਾਨ ਹੁੰਦਾ, ਤਾਂ ਫਿਰ ਸਾਨੂੰ ਇਹ ਹੁੰਦਾ ਵੀ ਆਪਾਂ ਇਹ ਚੀਜ਼ ਨੂੰ ਅਵੋਇਡ ਕਰ ਲਈਏ। ਉਹ ਜਿਹੜਾ ਉਹ ਸੀਗਾ, ਉਹਦੇ ਨਾਲ ਸੈਂਟਰ ਤਾਂ ਬੜਾ ਖੁਸ਼ ਸੀਗਾ। ਉਹਨਾਂ ਨੂੰ ਤਾਂ ਐਂ ਸੀ ਵਧੀਆ ਪੰਜਾਬ ਦੇ ਕਿਸਾਨ ਨੇ, ਪੰਜਾਬ ਦੀ ਸਰਕਾਰ ਆ, ਇਹ ਆਪਸ ਵਿੱਚ ਲੜੀ ਜਾਂਦੇ, ਉਹਨਾਂ ਨੂੰ ਲੜੀ ਲੜਾਈ ਜਾਓ, ਕਿਉਂਕਿ ਉਹ ਤਾਂ ਲੜਾਈ ਉਹ ਤਾਂ ਮੋਦੀ ਨਾਲ ਤਾਂ ਰਹਿਣੀ ਸੀ ਗਈ, ਉਹ ਤਾਂ ਹੁਣ ਆਪਣੀ ਆਪਸ ਵਿੱਚ ਰਹਿ ਗਈ ਸੀ। ਇਹਦੀਆਂ ਅਸੀਂ ਤਿੰਨ ਸਾਲ ਬੇਨਤੀਆਂ ਕੀਤੀਆਂ ਸਾਰਿਆਂ ਨੂੰ ਵੀ ਯਾਰ ਆਪਾਂ ਐਵੇਂ ਕਰਕੇ ਵੀ ਆਪਾਂ ਹੱਲ ਕਰ ਲਈਏ, ਆਪਾਂ ਕੋਈ ਇਹੋ ਜਿਹਾ ਹੱਲ ਕੱਢੀਏ ਜਿਹਦੇ ਨਾਲ ਆਪਾਂ ਇਕੱਠੇ ਹੋ ਕੇ ਸੈਂਟਰ ਦੇ ਵਿਰੁੱਧ ਲੜੀਏ। ਜਿਵੇਂ ਪਹਿਲਾਂ ਆਪਾਂ ਗਏ ਹਾਂ, ਜਦੋਂ ਸਟਾਰਟਿੰਗ 'ਚ ਮੈਂ ਵੀ ਤੁਹਾਡੇ ਨਾਲ ਗਿਆ, ਚਾਰ ਮਹੀਨੇ ਛੇ ਮਹੀਨੇ ਉੱਥੇ ਰਿਹਾ ਮੈਂ।
ਸਾਡੇ ਨਾਲ ਰਤਨ ਮੱਲਕੇ ਆ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਨੂੰ ਰਿਪਰੈਜ਼ੈਂਟ ਕਰਦੇ ਨੇ, ਗੱਲਬਾਤ ਕਰਦੇ ਆ। ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨਾਲ ਸੜਕ ਦੇ ਉੱਤੇ ਖੜ ਕੇ ਮੀਟਿੰਗ ਹੋਈ ਆ। ਬਾਈ ਜੀ, ਕੀ ਗੱਲਬਾਤ ਹੋਈ ਆ, ਕੀ ਚਰਚਾ ਹੋਈਆਂ, ਕੋਈ ਵਿਸ਼ਵਾਸ ਦਵਾਇਆ, ਕੋਈ ਮਸਲਾ ਸਿੱਟਾ ਨਿਕਲਿਆ?
ਸਿੱਟ ਦਾ ਕਿਸੇ ਗੱਲ ਦਾ ਨਹੀਂ ਨਿਕਲਿਆ ਜੀ। ਅਸੀਂ ਤਾਂ ਮਤਲਬ ਆਹੀ ਪੁੱਛਿਆ ਸੀ ਵੀ ਜਦ ਸਾਡੇ ਧਰਨੇ 'ਚ ਗਵਾਏ ਉੱਥੇ ਜਿਹੜਾ ਨੁਕਸਾਨ ਹੋਇਆ ਉਹਦੀ ਮਤਲਬ ਕੋਈ ਭਰਪਾਈ ਕਰ ਲੂਗਾ ਕੋਈ? ਉਹ ਕਹਿੰਦੇ ਨੁਕਸਾਨ ਹੀ ਕੋਈ ਨਹੀਂ ਹੋਇਆ।
ਮਰੇ ਮੁਕਰੇ ਦੇ ਕੋਈ ਦਾਰੂ ਤੋੜੋ, ਕੀ ਕਹੀਏ ਇਹਨਾਂ ਨੂੰ ਵੀ ਦੱਸ ਕਾਹਦਾ ਤੁਸੀਂ ਹੱਲ ਕਰਾਉਣ ਲੱਗੇ ਆ ਤੇ ਕੀ ਕਰਾਓਗੇ? ਕੋਈ ਭਰੋਸਾ ਨਹੀਂ, ਕੋਈ ਮਤਲਬ ਵਿਸ਼ਵਾਸ ਨਹੀਂ ਦਵਾਇਆ, ਕੋਈ ਮਸਲੇ ਦਾ ਕੋਈ ਹੱਲ ਨਹੀਂ ਹੋਇਆ।
ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਰੱਖੀਆਂ MLA?
ਮੰਗਾਂ ਬਸ ਆਹੀ ਪੰਜ ਸੱਤ ਮੰਗਾਂ ਹੀ ਸਾਡੀਆਂ। ਇੱਕ ਤਾਂ ਮਤਲਬ ਇਹ ਧਰਨੇ ਵਾਲ ਕੋਈ ਵੀ ਮਤਲਬ ਤੁਸੀਂ ਕਿਸਾਨਾਂ ਦੇ ਪਿੱਠ 'ਚ ਛੁਰਾ ਹੀ ਮਾਰਿਆ, ਹਾਲਾਂਕਿ ਸੈਂਟਰ ਸਰਕਾਰ ਤਾਂ ਸਾਡੇ ਨਾਲ ਮੀਟਿੰਗਾਂ ਕਰਨ ਨੂੰ ਤਿਆਰ ਹੋ ਰਹੀ ਸੀ, ਤਾਂ ਤੁਸੀਂ ਮਤਲਬ ਸਾਡਾ ਜਦੋਂ ਸਿਲਸਿਲਾ ਅੱਗੇ ਚੱਲਿਆ ਤਾਂ ਤੁਸੀਂ ਸਾਡਾ ਧਰਨਾ ਉਖਾੜ ਦਿੱਤਾ।
ਆਹ ਗੱਲ ਮਾੜੀ ਆ, ਤੁਸੀਂ ਬਾਹਰੋਂ ਬੰਦੇ ਲਿਆਂਦੇ ਆ।
ਮਤਲਬ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਇਹਨਾਂ ਤੋਂ।
ਹੁਣ ਮੈਂ ਖੜਾ, ਮੇਰੇ ਗੱਲ ਗੱਲੇ ਗੱਲ ਪੈ ਬਾਹਰੋਂ ਬੰਦੇ ਲਿਆ ਕੇ ਰਾਰੇ, ਚੰਗੀ ਗੱਲ ਜਦ ਰਾਡੇ ਸਕੂਲ ਚ ਹੈ ਨਹੀਂ ਤੇ ਮੈਂ ਬਾਈ ਨਾਲ ਆਇਆ ਤਾਂ ਤੁਸੀਂ ਆਹ ਸਾਰਾ ਜੇ ਸਾਡੇ ਅਫਸਰ ਦਾ ਸਿਆਣਾ ਪੈਣਾ
ਅਸੀਂ ਬਣਾਏ, ਹਾਲਾਂਕਿ ਇਹ ਮਤਲਬ ਅਸੀਂ ਇੱਥੋਂ ਬਣਾ ਕੇ ਭੇਜੇ ਸੀ, ਤਾਂ ਸਾਡੇ ਤੇ ਮਤਲਬ ਇਹਨਾਂ ਨੇ ਆਵਾਜ਼ ਤੇ ਇਹਨਾਂ ਦੇ ਮਤਲਬ ਸਾਡਾ ਕੋਈ ਵੀ ਕਿਸੇ ਗੱਲ ਦਾ ਵੀ ਮਤਲਬ ਉਹ ਨਹੀਂ ਕਰਿਆ। ਇੱਕ ਸਾਡੇ ਮਤਲਬ ਮੋਗੇ ਦਾ ਸੀਗਾ ਇੱਥੇ ਸਾਡਾ
ਵੀਰੇ,
ਨਹੀਂ, ਅਸੀਂ
moga ਪਿਛਲੇ ਛੇ ਸਾਲਾਂ ਤੋਂ ਬੰਦ,
ਫੇਰ ਨਾ ਮੇਰੀ ਕੋਈ ਗੱਲ ਨਹੀਂ, ਆਪਦੇ ਪਿੰਡ ਦੇ, ਮੈਂ ਆਪਦੇ ਪਿੰਡ ਦੇ ਨਾਲ ਗੱਲ ਕਰਦਾ, ਸੌਰੀ।
ਕੋਈ ਨਹੀਂ, ਕੋਈ ਇਹ
ਸਾਡਾ ਕੋਈ ਉਹ ਨਹੀਂਗਾ, ਮਤਲਬ ਪਾਣੀ ਨਹੀਂ ਲੱਗਦਾ ਸਾਡੇ ਖੇਤਾਂ ਨੂੰ।
ਨਹੀਂ, ਮੈਂ ਅਸੀਂ ਆਪਦੇ ਪਿੰਡ ਦੇ ਨਾਲ ਗੱਲ ਕਰ ਰਿਹਾ, ਮੈਂ ਤਾਂ ਤੁਹਾਡਾ ਨਾਮ ਹੀ ਨਹੀਂ ਲਿਆ ਵੀਰੇ, ਮੈਂ ਤਾਂ
ਉਹ ਪੁੱਛਿਆ,
ਇਹਨੂੰ ਵੀ
ਜਾਣਦਾ ਵੀ ਨਹੀਂ ਤੁਹਾਨੂੰ।
ਕਹਿੰਦੇ ਸਾਡਾ ਇੱਥੇ ਇੱਕੀ ਕਰੋੜ ਰੁਪਈਆ ਪਵਾ ਕੇ ਲਿਆਏ ਸੀ, ਪਤਾ ਨਹੀਂ ਕਿੱਥੇ ਗਿਆ ਇੱਕੀ ਕਰੋੜ। ਫਿਰ ਕਹਿ ਗਏ ਸਾਡੇ ਕੋਲ ਪਿੰਡ ਨੂੰ ਅਸੀਂ ਅਸੀਂ ਪੱਚੀ ਕਿ ਇੱਕੀ ਲੱਖ ਰੁਪਈਆ ਦੇ ਦਾਂਗੇ, ਉਹ ਸਾਨੂੰ ਕਿਤੇ ਨਹੀਂ ਲੱਗਿਆ ਦੀਂਦਾ।
ਆ ਹੁਣ ਤੁਹਾਨੂੰ ਮਾੜਾ ਬੋਲੇ
ਮਤਲਬ ਠੀਕ ਆ, ਜਿਵੇਂ ਹੁਣ ਅੱਜ ਉਦਘਾਟਨ ਕਰਨ ਆਏ ਇੱਥੇ, ਕਹਿੰਦੇ ਆ ਕਿ ਅਸੀਂ ਲਾਇਬ੍ਰੇਰੀ ਬਣਾਈ, ਉਹ ਪੁਰਾਣੀ ਬਿਲਡਿੰਗ ਦਾ ਹੀ ਖਣੀ ਸ਼ਾਇਦ ਨੀਂਹ ਪੱਥਰ ਰੱਖ ਕੇ ਤੇ ਉਹਨੂੰ ਅੱਜ ਕਹਿੰਦਾ ਅਸੀਂ ਨਵੀਂ ਬਿਲਡਿੰਗ ਬਣਾ ਕੇ ਲਾਇਬ੍ਰੇਰੀ ਬਣਾ ਦਿੱਤੀ।
ਇਹਨਾਂ ਦੇ ਪਤਾ ਕਰਨਾ ਤੈਨੂੰ ਵੀ ਪਤਾ, ਤੈਨੂੰ ਵੀ ਪਤਾ ਮੁੱਦੇ ਕੀ ਹੋਏ। ਇੱਕ ਮਿੰਟ, ਮੁੱਦੇ ਕੀ ਹੋਏ? ਨਹਿਰੀ ਪਾਣੀ ਦਾ ਹੋਇਆ। ਤੇਰੀ ਵੱਟ ਨਾਲ ਵੱਟ ਸਾਂਝੀ, ਮੇਰੀ ਜ਼ਮੀਨ ਹੈ ਨਾ।
ਆਹ ਤਾਂ ਮਤਲਬ ਚੱਲ ਰਿਹਾ ਅੱਜ ਕੱਲ੍ਹ ਸਿਸਟਮ।
ਤੂੰ ਅੰਮ੍ਰਿਤਪਾਲ ਨਾਲ ਮੁੱਢ ਤੋਂ ਹੈ ਨਾ, ਮੁੱਢ ਤੋਂ ਹੀ ਮੈਂ ਵੋਟਾਂ ਤਾਂ ਮੈਂ ਹੀ ਪਾਉਂਗਾ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਵਿਧਾਇਕ ਦੁਬਾਰਾ ਆਉਂਦੇ ਨੇ ਫੇਰ ਜਵਾਬ ਹੋਣਗੇ ਜਾਂ ਨਹੀਂ
ਪਹਿਲਾ ਪਹਿਲਾ ਸੱਤ ਪੱਚੀ ਦੇ ਵਿੱਚ ਮੈਂ ਜਿਹੜੇ ਅੰਮ੍ਰਿਤਪਾਲ ਦਾ ਪਹਿਲਾ ਝੰਡਾ ਮੈਂ ਲਾਇਆ, ਦੱਸ ਤੈਨੂੰ ਪੁੱਛ ਲਈ, ਠੀਕ ਹੈ ਨਾ?
ਨਹੀਂ ਨਹੀਂ, ਅੱਜ ਤਾਂ ਮਤਲਬ ਅਸੀਂ ਕੁਝ ਵੀ ਨਹੀਂ ਕਰਿਆ। ਆਉਂਦੀ ਯਾਰ ਨੂੰ ਤਾਂ ਫਿਰ ਦੂਜੂ ਕਾਲੀ ਝੰਡੀਆਂ ਨਾਲ ਹੋਊਗਾ ਕੰਮ।
ਸਵਾਦ ਤਾਂ ਤਾਂ ਸੀ ਤੂੰ ਲਾਂਭਾ ਇਹ ਦਿੰਦਾ ਜੇ ਆਪਣੇ ਨਹਿਰੀ ਪਾਣੀ।
ਅੱਜ ਤਾਂ ਅੱਜ ਤਾਂ ਬਸ ਐਂ ਆ ਵੀ ਅਸੀਂ ਬਸ ਪੁੱਛਿਆ ਹੀ ਇੱਕ ਸਵਾਲ ਜਵਾਬ ਵੀ ਚਲੋ ਠੀਕ ਆ ਵੀ ਅਸੀਂ ਬਣਾ ਕੇ ਭੇਜਿਆ ਸੀ, ਅਸੀਂ ਭਰਾਵੀਂ ਤੌਰ ਤੇ ਪੁੱਛਿਆ ਵੀ ਮਤਲਬ ਸਾਡੇ ਕੀ ਹੈ ਕਿਸੇ ਸਾਡੇ ਮਸਲੇ ਦਾ ਹੱਲ ਕਰਾਉਂਦਾ ਹੋਵੇ, ਪਰ ਨਹੀਂ, ਕੋਈ ਕੋਈ ਗੱਲ ਸਿਰੇ ਨਹੀਂ ਲੱਗੀ, ਕੋਈ ਨਿਕਲਿਆ ਨਹੀਂ।
ਜਿਹੜੀ ਮੇਰੀ ਇੱਕ ਕਰੋੜ ਰੁਪਏ ਵਾਲੀ ਜ਼ਮੀਨ ਸੀ, ਅੱਜ ਉਹ ਪਚਵੰਜਾ ਲੱਖ ਦਾ ਸੌਦਾ ਹੋਇਆ। ਜੇ ਨਹਿਰੀ ਪਾਣੀ ਹੁੰਦਾ ਤੇ ਅੱਜ ਮੈਂ ਇੱਕ ਕਰੋੜ ਰੁਪਏ ਦਾ ਕਿੱਲਾ ਵੇਚਣਾ ਸੀ
ਪਰ ਹੁਣ ਆਉਂਦੀ ਵਾਰ ਨੂੰ ਤਾਂ ਮਤਲਬ ਪੂਰੇ ਇਲੈਕਸ਼ਨ ਸਤਾਈ ਦਾ ਆਇਆ ਪਿਆ, ਕਰਾਵਾਂਗੇ ਯਾਦ ਆਉਂਦੇ ਬੀਜੇਪੀ ਨੂੰ ਹੋਇਆ ਸੀ ਨਾ, ਇਹਨਾਂ ਨੂੰ ਯਾਦ ਕਰਾਵਾਂਗੇ।
ਯਾਰ। ਤੇਰਾਂ ਚੌਵੀ ਚੌਵੀ ਤੇ ਨਹੀਂ।
ਸਿੱਖਿਆ ਕ੍ਰਾਂਤੀ ਦੇ ਪਿੰਡ ਮੱਲ ਕੇ ਪਹੁੰਚੇ ਸੀ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ। ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਕੇ ਜਿਹੜੇ ਸਵਾਲ ਪੁੱਛੇ ਗਏ ਆ, ਰਤਨ ਮੱਲਕੇ ਸੀਗੇ, ਭਾਰਤੀ ਕਿਸਾਨ ਸਿੱਧੂਪੁਰਾ ਨੂੰ ਜਿਹੜਾ ਰਿਪਰੈਜ਼ੈਂਟ ਕਰਦੇ, ਉਹਨਾਂ ਨੇ ਸਵਾਲ ਪੁੱਛੇ ਆ। ਉਹਨਾਂ ਨੇ ਕਿਹਾ ਜਿਹੜੇ ਸੰਤੁਸ਼ਟ ਆ ਜਿਹੜਾ ਅਸੀਂ ਸਵਾਲਾਂ ਤੋਂ ਜਵਾਬ ਤੋਂ ਸੰਤੁਸ਼ਟ ਨਹੀਂ ਗੇ। ਉਹਨਾਂ ਨੇ ਕਿਹਾ ਕਿ ਉਹੀਆਂ ਗੱਲਾਂ ਬਾਤਾਂ ਕੀਤੀਆਂ, ਪਰ ਜਾਣ ਲੱਗੇ ਰਤਨ ਮੱਲਕੇ ਨੇ ਇੱਕ ਹੋਰ ਸਵਾਲ ਖੜਾ ਕਰ ਦਿੱਤਾ ਕਿ ਜਿਹੜੀ ਲਾਇਬ੍ਰੇਰੀ ਇੱਥੇ ਦਾ ਉਦਘਾਟਨ ਕਰਨ MLA ਸਾਹਿਬ ਆਏ ਆ, ਉਸ ਦੀ ਬਿਲਡਿੰਗ ਪਹਿਲਾਂ ਹੀ ਤਿਆਰ ਹੋਈ ਵੀ ਸੀ, ਉਸ ਦੇ ਉਦਘਾਟਨ ਕਰਨ ਆਏ ਆ। ਆਉਣ ਵਾਲੇ ਸਮੇਂ 'ਚ ਵੇਖਦੇ ਆ ਸਿੱਖਿਆ ਕ੍ਰਾਂਤੀ ਦਾ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ, ਜਿਹੜੇ ਕਿਸਾਨ ਆ ਜਿਹੜੇ ਹੋਰ ਹੋਰ ਕਿੱਥੇ ਰੋਕ ਕੇ ਵਿਧਾਇਕ ਅੰਮ੍ਰਿਤਪਾਲ ਸਿੰਘ ਤੋਂ ਸੁਖਾਨੰਦ ਤੋਂ ਸਵਾਲ ਪੁੱਛਦੇ ਨੇ।